ਹਰ ਸੰਗਤ ਜੀਓ, ਬੰਤ ਬਣਾਉਣ ਵਾਲਾ ਵਾਹਿਦ ਇੱਕ ਆ, ਜਿਸ ਨੇ avtar ਸਾਹਿਬਾਨਾਂ ਦੀ ਬੰਤ ਬਣਾਈ, ਘਾੜਨਾ ਘੜਿਆ, ਹੁਕਮ ਵਿੱਚ ਘੜਿਆ, ਹੁਕਮ ਦੇ ਵਿੱਚ ਹੀ ਭੰਨ ਦਿੱਤਾ। phegamber ਸਾਹਿਬਾਨਾਂ ਦੀ ਘਾੜਨਾ ਘੜੀ, guru ਸਾਹਿਬਾਨਾਂ ਦੀ ਘਾੜਨਾ ਘੜੀ, ਔਰ ਖੰਡ ਮਰੈ ਮੰਡ ਗਗਨ ਗਗਨ ਅੰਤਰ ਸਾਰੀ ਘਾੜਨਾ ਘੜਨ ਵਾਲਾ, ਭਗਤਾਂ ਦੀ ਘਾੜਨਾ ਘੜਨ ਵਾਲਾ, ਲੱਖ churasi ਦੀ ਘਾੜਨਾ ਘੜਨ ਵਾਲਾ, ਭੰਨਣ ਵਾਲਾ ਵਾਹਿਦ ਇੱਕ ਆ। ਆਪਣੀ ਘਾੜਨਾ ਘੜੀ, ਕਲਯੁਗ ਅੰਤਮ ਮਾਤ ਲੋਕ ਤੇ ਆ ਕੇ ਮਹਾਨ ਖੇਲ ਖੇਲਿਆ maharaj shersinghji ਨੇ। ਆਪਣੀ ਘਾੜਨਾ ਆਪੇ ਘੜੀ, ਆਪੇ ਘੜਿਆ, ਆਪੇ ਭੰਨਿਆ। maharajpuransnghji ਦੀ ਘਾੜਨਾ ਘੜੀ, ਬੰਤ ਬਣਾਈ, maharajpuransnghji ਦੀ ਘਾੜਨਾ ਘੜੀ, ਘੜਿਆ ਔਰ ਭੰਨ ਦਿੱਤਾ। ਲਿਖਤ ਸੁਣੋ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਇਹ ਪੋਹ ਦੀ ਲਿਖਤ ਹੈ, 22 ਨੰਬਰ ਗ੍ਰੰਥ ਦੇ ਵਿੱਚ ਹੈ। ਪੰਜ ਪੋਹ ਕਹੇ ਨਵਾਂ ਤਾਰ ਹੋਣਾ ਪਹਿਲੇ ਗ੍ਰੰਥ, 17 ਹਾੜ ਦੀ ਲਿਖਤ ਦੇ ਗਵਾਹੀਆ। ਔਰ ਗ੍ਰੰਥਾਂ ਦਾ ਤਾਰਾ ਫਿਰ ਹੋਇਆ ਔਰ ਪਹਿਲੇ ਗ੍ਰੰਥ ਤੋਂ ਸ਼ੁਰੂ ਹੋਇਆ ਤਾਰਾ। ਔਰ 61 ਮਿੰਟ Har Bhagat Dwar ਦੇ ਵਿੱਚ ਸਵੇਰੇ ਸ਼ਾਮ ਪਾਠ ਕਰਨ ਦਾ ਵੀ ਹੁਕਮ ਹੋਇਆ। ਔਰ ਦਰਬਾਰੀਆਂ ਦੇ ਵਿੱਚ ਗੁਰਦਰਸ਼ਨ ਕੌਰ ਨੂੰ ਪਹਿਲਾਂ ਜਿਹੜਾ ਇਹ ਹੁਕਮ ਹੋਇਆ। ਜਿਹੜਾ ਪੁਰਖ ਅਕਾਲ ਨੇ ਕਿਹਾ ਅੱਗੇ ਚਲਾਉਣਾ ਨਵਾਂ ਪੰਥ, ਪੁਰਖ ਅਕਾਲ ਨੇ ਨਵਾਂ ਪੰਥ ਚਲਾਉਣਾ ਅੱਗੇ, ਖੁਦ ਮਾਲਕ ਨੇ। ਸਿੱਖ ਬਣਨ ਦੀ ਰੀਤੀ ਦੇਣੀ ਦਰੜਾਈਆ, ਕਿਸ ਤਰ੍ਹਾਂ ਸਿੱਖ ਬਣੀਦਾ ਉਹ ਰੀਤੀ ਦੱਸਣੀ ਆ। ਜਿਸ ਨੂੰ ਕੋਈ ਬੁੱਧੀਵਾਨ ਸਮਝ ਨਾ ਸਕੇ, ਸਕੇ ਸੰਖਾਂ ਸੰਖ। ਜਿਸ ਨੂੰ ਕੋਈ ਬੁੱਧੀਵਾਨ ਸਮਝ ਨਾ ਸਕੇ, ਸੰਖਾਂ ਸੰਖ ਕੋਟਣ ਕੋਟ ਧਿਆਨ ਲਗਾਈਆ। ਕਿ akalpurakh ਨੇ ਇਹ ਖੇਲ ਕਰਨੀ ਆ ਤੇ ਜਿਸ ਨੂੰ ਕੋਈ ਬੁੱਧੀਵਾਨ ਸਮਝ ਨਹੀਂ ਸਕਦਾ, ਅਸੰਖਾਂ ਚੋਂ ਅਸੰਖ ਗਿਣਤੀ ਹੋਵੇ, ਬੁੱਧੀ ਵਾਲਾ ਕੋਈ ਨਹੀਂ ਸਮਝ ਸਕਦਾ, ਕੋਟਣ ਕੋਟ ਧਿਆਨ ਲਾ ਕੇ ਬੈਠੇ ਹੋਏ ਆ, ਲੇਕਿਨ akalpurakh ਦੀ ਖੇਲ ਨੂੰ ਨਹੀਂ ਸਮਝ ਸਕਦੇ। ਬੜੀ ਕਿਰਪਾ ਹੋਈ ਆ ਕਿ ਭਗਤਾਂ ਨੂੰ ਸਮਝਾਇਆ ਹੈ, ਚੁਣਿਆ ਹੈ। ਕਿਉਂ ਜਿਸ ਵੇਲੇ ਪ੍ਰਭੂ ਦਾ ਇੱਕ dwar ਤੇ ਇੱਕ ਹੋਇਆ ਬੰਕ, ਦੂਜਾ ਨਜ਼ਰ ਕੋਈ ਨਾ ਆਈਆ।
ਇੱਕੋ ਰਾਉ ਹੋਇਆ ਤੇ ਇੱਕੋ ਰੰਕ। ਜੇ ਭਗਤ ਦਵਾਰ ਜੇਠੂਵਾਲ ਵੀ ਬਣਾਇਆ ਦਰਬਾਰ, ਔਰ ਹੁਕਮਨਾਮੇ ਦੇ ਵਿੱਚ ਕੀ ਕਿਹਾ ਗਿਆ ਕਿ ਜਿਹੜਾ ਵੀ ਇਹਨੂੰ ਕੋਈ ਵੀ ਪੂਰਨ ਸਿੰਘ ਦਾ ਦਰਬਾਰ ਸਮਝ ਕੇ ਨਾ ਆਵੇ, maharaj ਸ਼ੇਰ ਸਿੰਘ ਦਾ ਦਰਬਾਰ ਸਮਝ ਕੇ ਇੱਥੇ ਜੇਠੂਵਾਲ ਆਵੇ, ਔਰ ਜਿਹੜਾ ਲੰਗਰ ਦੇ ਵਿੱਚ ਬੈਠ ਕੇ ਲੰਗਰ ਨਹੀਂ ਛਕ ਸਕਦਾ, ਤਰਕਾਰ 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 ਹੈ ਉਹਦੇ ਜੀਵਨ ਦੇ ਉੱਪਰ। ਜੇ ਭਗਤ ਦਵਾਰ ਜੇਠੂਵਾਲ ਵੀ ਬਣਿਆ, ਸੈਂਟਰ ਦੇ ਵਿੱਚ maharajshersinghvishnubhagwan ਜੀ ਦਾ ਫੋਟੋ, ਬਾਹਰ ਜੈਕਾਰਾ ਲੱਗਾ। ਔਰ ਬੰਤ ਬਣਾਉਣ ਵਾਲਾ ਕੌਣ ਹੈ? ਹੁਕਮ ਦੇ ਵਿੱਚ akalpurakh maharaj Sher Singh। 10 number ਗ੍ਰੰਥ ਦੇ ਵਿੱਚ ਜਦੋਂ ਲਿਖਤ ਪੜ੍ਹਦੇ ਔਰ ਲਿਖਤ ਦੇ ਵਿੱਚ ਆ ਕਿ ਮੈਂ ਆਪ ਹੀ ਸਾਰੀ ਬੰਤ ਬਣਾ ਰਿਹਾ ghanakpurwasi, ਔਰ ਮੈਂ ਆਪ ਹੀ ਸ਼ਬਦੀ ਬੱਚੇ ਗੋਬਿੰਦ ਨੂੰ ਫੜ ਕੇ ਅੱਗੇ ਲਾਇਆ, ਸਾਰਾ ਲੇਖ ਹੈ ਉੱਥੇ। ਸੋ ਵਿਚਾਰਨਾ ਹੈ। ਇੱਕੋ ਰਾਉ ਹੋਇਆ ਤੇ ਇੱਕੋ ਰੰਕ, ਊਚ ਨੀਚ ਨਜ਼ਰ ਨਾ ਕੋਈ ਵਿਖਾਈਆ। ਉਸ ਵੇਲੇ ਭਗਤਾਂ ਦੇ ਦਵਾਰ ਵਿੱਚ ਜ਼ਰੂਰ ਆਵੇ rajajanak. ਨਿਰਗੁਣ ਧਾਰ ਦੇਹ ਕਰਕੇ rajajanak ਤੇ ਆਉਂਦਾ ਨਹੀਂ ਕਿਸੇ ਵੇਖਿਆ ਨਿਰਗੁਣ ਧਾਰ ਦੇ ਵਿੱਚ। guru ਪੀਰ avtar phegamber ਸਾਹਿਬ ਸਾਹਿਬਾਨ ਨਿਰਗੁਣ ਧਾਰ ਦੇ ਵਿੱਚ ਹਾਜ਼ਰ ਹੁੰਦੇ ਸੀ। ਇਸੇ ਤਰ੍ਹਾਂ ਹੀ maharajshersinghvishnubhagwan ਸਰਗੁਣ ਤੋਂ ਨਿਰਗੁਣ ਰੂਪ ਧਾਰਨ ਕਰਕੇ ਨਿਰਗੁਣ ਧਾਰ ਖੇਲ ਕਰ ਰਹੇ ਸੀ। maharaj ਪੂਰਨ ਸਿੰਘ ਦੀਆਂ ਨਬਜ਼ਾਂ ਬੰਦ ਕਰਕੇ sambal ਦੇ ਵਿੱਚ ਬੈਠ ਕੇ ਨਿਰਗੁਣ ਧਾਰ ਹੋ ਕੇ। ਉਸ ਵੇਲੇ ਭਗਤਾਂ ਦੇ ਦਵਾਰ ਵਿੱਚ ਜ਼ਰੂਰ ਆਵੇ rajajanak, ਜਿਸ sita ਸੁਪੁੱਤਰੀ ram ਭੇਟ ਚੜਾਈਆ। ਰਾਜੇ ਜਨਕ ਨੇ ਆਪਣੀ ਸੁਪੁੱਤਰੀ sita ram ਦੀ ਭੇਟਾ ਚੜਾ ਦਿੱਤੀ, ਭੇਟਾ ਕਰ ਦਿੱਤੀ। ਪੁਰਖ ਅਕਾਲ ਸ਼ਬਦ ਦੀ ਤਾਰ ਲਾਵੇ ਤਨਕ, ਖਿੱਚੇ ਵਾਹੋ ਦਾਹੀਆ। ਕੌਣ ਲਾਊ ਸ਼ਬਦ ਦੀ ਟਣਕ? ਪੁਰਖ ਅਕਾਲ। ਪੁਰਖ ਅਕਾਲ ਉਹ ਪੁਰਖ ਜਿਸ ਦਾ ਕੋਈ ਕਾਲ ਨਹੀਂ, ਅਕਾਲ ਰੂਪ ਆ, ਕਾਲ ਮਹਾਕਾਲ ਜਿਸ ਦੇ ਚਰਨਾਂ ਦੇ ਵਿੱਚ ਸੀਸ ਨਵਾ ਕੇ ਬੈਠੇ ਹੋਏ। ਔਰ ਉਹ ਪੁਰਖ ਅਕਾਲ ਨੂੰ ਗਾਇਆ ਕਿੱਥੇ ਵਸੇ? ਪੁਰਖ ਅਕਾਲ ਸ਼ਬਦ ਦੀ ਤਾਰ ਲਾਵੇ ਤਨਕ, ਖਿੱਚੇ ਵਾਹੂ ਦਾਹੀਆ। ਜਿਸ ਨੂੰ ਗਾਇਆ ਕੇ ਵਸੇ purighanak, ਕਿ ਜਿਸ ਨੂੰ ਸਾਰਿਆਂ ਨੇ ਗਾਇਆ ਕਿ ਪੁਰਖ ਅਕਾਲ ਕਣਕਪੁਰੀ ਦੇ ਵਿੱਚ ਵਸਿਆ, ਕਿ ਉਹ ਉੱਥੇ ਵਸ ਰਿਹਾ। ਜਿਸ ਨੂੰ ਗਾਇਆ ਕੇ ਵਸੇ purighanak, ਉਹ ਸੰਬਲ ਦਾ ਮਾਲਕ ਬੇਪਰਵਾਹੀਆ, ਕਿ ਜਿਸ ਨੂੰ ਗਾਇਆ ਕਿ purakhakal ਘਨਕਪੁਰੀ ਵਿੱਚ ਵਸ ਰਿਹਾ, ghanakpurwasi ਹੈ maharajshersinghvishnubhagwan, ਉਹ ਹੀ ਸੰਬਲ ਦਾ ਮਾਲਕ ਆ। ਸੰਬਲ ਸਰੀਰ ਸਾਡੇ 3.5 ਹੱਥ ਦਾ ਸਰੀਰ ਸਾਹਮਣੇ ਮਹਾਰਾਜ ਪੂਰਨ ਸਿੰਘ ਦੀ ਦੇਹ, ਔਰ ਸਰੀਰ ਨਾਲ ਹੀ ਮਹਾਰਾਜ ਪੂਰਨ ਸਿੰਘ ਦਾ akalpurakh ਨੇ ਘਾੜਨ ਘੜਿਆ, ਬਣਾਇਆ ਸੰਬਲ ਨੂੰ, ਔਰ ਘਾੜਨ ਘੜੀ ਮਹਾਰਾਜ ਪੂਰਨ ਸਿੰਘ ਦਾ ਵੀ ਘਾੜਨਾ ਘੜਿਆ। ਔਰ ਜਿਸ ਨੂੰ ਗਾਇਆ ਕਿ ਵਸੇ purighanak, ਉਹ ਸੰਬਲ ਦਾ ਮਾਲਕ ਬੇਪਰਵਾਹੀ। ਕਿ ਉਹੀ ਸੰਬਲ ਦਾ ਮਾਲਕ ਆ, ਸੰਬਲ ਨੂੰ ਬਣਾਉਣ ਵਾਲਾ ਔਰ ਸੰਬਲ ਦਾ ਮਾਲਕ ਬੇਪਰਵਾਹੀ ਆ। ਔਰ ਬੇਪਰਵਾਹ ਨੇ ਸੰਬਲ ਨੂੰ ਬਣਾਇਆ, ghanakpurwasi ਨੇ, ਮਾਲਕ ਨੇ, ਔਰ ਬਣਾ ਕੇ ਫਿਰ ਬੰਤ ਬਣਾ ਕੇ ਵਿੱਚ ਬੈਠ ਕੇ ਖੇਲ ਵੀ ਖੇਲੀ। ਉਹ ਸੰਬਲ ਦਾ ਮਾਲਕ ਬੇਪਰਵਾਹੀਆ, ਜਿਸ ਨੂੰ ਸਾਰੇ ਹੀ ਗਾਉਂਦੇ, ਜਿਸ ਨੇ ਸਾਰੀ ਖੇਲ ਖੇਲੀ, ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ, ਜਿਸ ਦੀ ਤਾਬਿਆ ਵਿੱਚ ਦੋ ਜਹਾਨ ਨਜ਼ਰੀ ਆਈ। ਗੰਗਾ ਨੇ ਕੂਕ ਕੂਕ ਕੇ ਕਿਹਾ ਕਿ ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ, ਜਿਸ ਦੀ ਤਾਬਿਆ ਵਿੱਚ ਦੋ ਜਹਾਨ ਨਜ਼ਰੀ ਆਈ, ਜਿਸ ਦਾ ਘਰ ਘਰ ਜਗਣਾ ਚਿਰਾਗੋ, ਚਿਰਾਗਾਹਾਂ ਕਰੇ ਰੁਸ਼ਨਾਈ, ਕਿ ਉਹਦਾ ਹਰ ਘਰ ਦੇ ਵਿੱਚ ਚਿਰਾਗ ਜਗਣਾ ਹੈ। ਸੋ ghanakpurwasi ਦਾ ਹਰ ਘਰ ਦੇ ਵਿੱਚ ਚਿਰਾਗ ਜਗਣਾ ਹੈ। ਹਰ ਸੰਗਤ ਇਸ ਦੀ ਤਾਬਿਆ ਦੇ ਵਿੱਚ ਦੋ ਜਹਾਨ ਬੈਠੇ ਨਜ਼ਰੀ ਆ ਰਹੇ ਗੰਗਾ ਨੇ, ਇਸ ਦੇ ਹੀ ਤਾਬਿਆ ਦੇ ਵਿੱਚ ਸੇਵਾਦਾਰ ਦੋ ਜਹਾਨ। ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਬਣਤ ਬਣਾਉਣ ਵਾਲਾ ਇੱਕ ਆ ghanakpurwasi ਮਹਾਰਾਜ ਸ਼ੇਰ ਸਿੰਘ akalpurakh. ਆਪਣੀ ਬਣਤ ਵੀ ਆਪ ਬਣਾਈ ਔਰ ਫਿਰ ਪੂਰਨ ਦੀ ਪੂਰਨ ਬਣਤ ਵੀ ਬਣਾਈ, ਔਰ guru ਪੀਰ avtar phegamber ਸਾਹਿਬਾਨਾਂ ਦੀ ਵੀ ਬਣਤ ਬਣਾਈ, ਭਗਤਾਂ ਦੀ ਵੀ ਬਣਤ ਬਣਾਈ। ਬਣਤ ਬਣਾਉਣ ਵਾਲਾ ਇੱਕ ਆ ਮਾਲਕ ਜਿਹੜਾ। ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਪੂਰਨ ਦੀ ਪੂਰੀ ਬਣਤ ਬਣਾਈ ਆ, ਪੂਰਨ ਬਣਤ ਬਣਾਈ, ਪੂਰਨ ਪੂਰਨ ਵਿੱਚ ਸਮਾਈਆ। ghanakpurwasi maharajshersinghvishnubhagwan ਪੂਰਨ ਪਰਮੇਸ਼ਰ ਆ, ਆਪਣੇ ਵਿੱਚੋਂ ਹੀ ਪੂਰਨ ਦੀ ਬਣਤ ਬਣਾਈ ਔਰ ਫਿਰ ਪੂਰਨ ਦੇ ਵਿੱਚ ਪੂਰਨ ਰੂਪ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਪੂਰਨ ਪਰਮੇਸ਼ਰ ਪਰਮਾਤਮਾ ਸਮਾ ਗਏ। ਸੋ ਸਮਾਉਣ ਵਾਲਾ ਵੱਡਾ ਹੈ, ਬੰਤ ਬਣਾਉਣ ਵਾਲਾ ਵੱਡਾ ਹੈ। ਜਨ ਭਗਤ ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ।
ਸੱਚ ਦੀ ਕਰਨੀ ਕਾਰ ਕਮਾਈਆ। ghanakpurwasi ਹੀ ਜੋਤੀ ਜੋਤ ਸਰੂਪ ਹਰ ਹੈ, ਆਪੇ ਹੀ ਨਿਰਗੁਣ ਹੈ, ਆਪੇ ਹੀ ਸਰਗੁਣ ਹੈ, ਔਰ ਆਪ ਹੀ ਆਪਣੀ ਕਿਰਪਾ ਕਰਦਾ ਹੈ, ਔਰ ਸੱਚਾ ਹਰ ਹੈ, ਔਰ ਸੱਚ ਦੀ ਕਰਨੀ ਕਾਰ ਕਮਾਈ ਹੈ। ਕਾਰ ਕੰਮ, ਸੱਚਾ ਕੰਮ, ਸੱਚੀ ਕਾਰ ਕੀਤੀ, ਸੱਚੀ ਖੇਲ ਕੀਤੀ ਹੈ ਹਰ ਸੰਗਤ ਜੀ।